ਜੇ ਕਿਸਾਨਾਂ ਵੱਲੋਂ ਗੱਡੀਆਂ ਰੋਕੀਆਂ ਜਾ ਰਹੀਆਂ, ਰਸਤੇ ਰੋਕੇ ਜਾ ਰਹੇ ਆ, ਤਾਂ ਕਿਤੇ ਨਾ ਕਿਤੇ ਲੰਗਰ ਵੀ ਖਵਾਇਆ ਜਾ ਰਿਹਾ। ਜੋ ਲੋਕ ਆਪਣੇ ਘਰਾਂ ਤੋਂ ਨਿਕਲੇ ਨੇ ਆਪਣੇ ਰੁਝੇਵਿਆਂ ਵਾਸਤੇ ਜਾਂ ਕੋਈ ਜ਼ਰੂਰੀ ਕੰਮਾਂ ਵਾਸਤੇ, ਤਾਂ ਉਹਨਾਂ ਨੂੰ ਜੇ ਰੋਕਿਆ ਜਾ ਰਿਹਾ, ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਲੰਗਰ ਜਿਹੜਾ ਉਸ ਦੀ ਫੈਸਿਲਿਟੀ ਦਿੱਤੀ ਜਾ ਰਹੀ ਆ। ਔਰ ਆਹ ਵੇਖ ਸਕਦੇ ਹੋ ਕਿ ਲੰਗਰ ਜਿਹੜਾ ਲਗਾਇਆ ਹੋਇਆ, ਜੋ ਵੀ ਕੋਈ ਯਾਤਰੀ ਆ ਆਉਂਦਾ ਜਾਂਦਾ, ਉਹ ਆਪਣਾ ਲੰਗਰ ਜਿਹੜਾ ਛਕ ਸਕਦਾ ਹੈ। ਹਾਂਜੀ ਸਰਦਾਰ ਜੀ, ਕਿਵੇਂ ਵੇਖਦੇ ਹੋ ਤੁਸੀਂ ਕਿ ਲੰਗਰ ਦੀ ਸੁਵਿਧਾ ਜਿਹੜੀ ਆ ਕਿਸਾਨਾਂ ਵੱਲੋਂ ਪਹਿਲੇ ਤੌਰ ਤੇ ਕੀਤੀ ਜਾਂਦੀ?
ਸਰ, ਲੰਗਰ ਤੇ ਬਾਬੇ ਨਾਨਕ ਦਾ ਜੀ, ਇਹ ਤੇ ਹਰ ਥਾਂ ਲੱਗਣਾ ਹੀ ਲੱਗਣਾ ਹੈ ਜੀ। ਇਹ ਸੰਗਤਾਂ ਵਾਸਤੇ ਅਸਲ ਵਿੱਚ ਜੋ ਯਾਤਰੂ ਆ ਰਸਤੇ ਵਿੱਚ ਰੁਕੇ ਪਏ, ਉਹਨਾਂ ਵਾਸਤੇ ਲੰਗਰ ਲਾਇਆ, ਡਰਾਈਵਰ ਲੋਕ ਰੁਕੇ ਪਏ ਨੇ, ਲੰਗਰ ਪਰ ਸੇਵਾ। ਇਹ ਤੇ ਤਕਰੀਬਨ ਸਿੱਖ ਕੌਮ ਦਾ ਇੱਕ ਮਕਸਦ ਹੀ ਹੈ ਵੀ ਲੰਗਰ ਤੇ ਲਾਉਣਾ ਲਾਉਣਾ।
ਔਰ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਇੱਧਰ ਹੋ ਕੇ ਤਸਵੀਰਾਂ ਜਿਹੜੀਆਂ ਬਿਲਕੁਲ ਕਲੀਅਰ ਕੀਤੀਆਂ ਜਾਣ ਕਿ ਦੂਰ ਤੱਕ ਜਿਹੜਾ ਲੰਗਰ ਹੈ ਉਹ ਛਕਾਇਆ ਜਾ ਰਿਹਾ, ਦੂਰ ਤੱਕ ਲੋਕ ਖੜੇ ਨੇ ਔਰ ਲੰਗਰ ਜਿਹੜਾ ਉਹ ਛਕਿਆ ਜਾ ਰਿਹਾ, ਕਿਉਂਕਿ ਕਿਸਾਨਾਂ ਵੱਲੋਂ ਪਹਿਲ ਦੇ ਆਧਾਰ ਤੇ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ ਔਰ ਲੰਗਰ ਲੱਗੇ ਹੋਏ ਨੇ। ਔਰ ਟੋਲ ਪਲਾਜ਼ਾ ਲਤਪਾਲਵਾ ਜਿੱਥੇ ਆਪਾਂ ਖੜੇ ਆ। ਔਰ ਦੂਸਰੀ ਤਰਫ ਦੱਸ ਦਈਏ ਕਿ ਬਹੁਤ ਸਾਰੇ ਲੋਕ ਉਹ ਵੀ ਨੇ ਜਿਨ੍ਹਾਂ ਦੀ ਮਜਬੂਰੀ ਕੋਈ ਨਹੀਂ ਆ, ਸਿਰਫ ਘੁੰਮਣ ਫਿਰਨ ਦੇ ਸ਼ੌਕੀਨ ਆ ਕੇ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਔਰ ਰਸਤਾ ਮੰਗਿਆ ਜਾ ਰਿਹਾ ਕਿ ਅਸੀਂ ਅੱਜ ਛੁੱਟੀ ਸੀ, ਸੋਚਿਆ ਕਿ ਇਹ ਰਸਤੇ ਐਂ ਦੀ ਚਲੇ ਜਾਈਏ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਥੋੜਾ ਸਾਹਮਣੇ ਹੋ ਕੇ, ਥੋੜਾ ਇੱਧਰ ਹੋ ਕੇ ਆਹ ਤਸਵੀਰਾਂ ਵਿਖਾਈਆਂ ਜਾਣ। ਇੱਕ ਭਰਾ ਕੁਝ ਕਹਿਣਾ ਚਾਹੁੰਦਾ, ਇਹਨਾਂ ਤੋਂ ਜਾਣਦੇ ਆ ਕਿ ਕੀ ਬਹਾਨੇ ਲੋਕਾਂ ਵੱਲੋਂ ਲਗਾਏ ਜਾ ਰਹੇ। ਹਾਂਜੀ।
ਕੁਛ ਵੀ ਨਹੀਂ ਆ ਜੀ, ਇਹਨਾਂ ਦੇ ਬਹਾਨੇ ਆ ਜੀ, ਮੱਸਿਆ ਜਾਣਾ ਨਹਾਣ, ਮੱਸਿਆ ਸੁੱਖੀ ਆ, ਫਲਾਣਾ ਸੁੱਖਿਆ। ਤੇ ਅੱਜ ਕਈ ਲੋਕ ਜਿਹੜੇ ਬਿਮਾਰ ਹੋਈ ਫਿਰਦੇ ਆ, ਨਾ ਕਿਸੇ ਕੋ ਪਰਚੀ, ਨਾ ਡਾਕਟਰ ਦਾ ਪਤਾ। ਇੱਕ ਨੂੰ ਡਾਕਟਰ ਦਾ ਨਾਂ ਪੁੱਛਿਆ, ਮੈਂ ਕਹਿੰਦਾ ਨਹੀਂ, ਉੱਥੇ ਜਾ ਕੇ ਪਤਾ ਕਰਨਾ ਰਿਸ਼ਤੇਦਾਰ ਕੋ। ਤੇ ਇਹ ਤੇ ਬਹਾਨੇ ਨਜਾਇਜ਼ ਦੇ ਆ, ਤੇ ਸਾਡਾ ਸਹਿਯੋਗ ਦੇਵੋ, ਸਾਡੇ ਨਾਲ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਵੇਖ ਸਕਦੇ ਹੋ ਤਸਵੀਰਾਂ ਤੁਸੀਂ, ਲਤਪਾਲਮਾ ਟੋਲ ਪਲਾਜ਼ੇ ਤੇ ਖੜੇ ਆ ਔਰ ਪੁਲਿਸ ਲਗਾਤਾਰ ਮੁਸਤੈਦ ਆ ਔਰ ਪੁਲਿਸ ਵੱਲੋਂ ਵੀ ਕਿਸਾਨਾਂ ਦਾ ਜਿਹੜਾ ਸਹਿਯੋਗ ਕੀਤਾ ਜਾ ਰਿਹਾ। ਉਹ ਬਹੁਤ ਸਾਰਾ ਕਿਸਾਨ ਭਾਈਚਾਰਾ ਅੱਜ ਇਕੱਠਾ ਹੋਇਆ ਲਤਪਾਲਮਾ ਟੋਲ ਪਲਾਜ਼ੇ ਤੇ। ਔਰ ਦੱਸ ਦਈਏ ਕਿ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ ਤੱਕ, ਅੰਮ੍ਰਿਤਸਰ ਤੱਕ ਜਾਣ ਵਾਲਾ ਹਾਈਵੇ ਜਿਹੜਾ ਹੈ, ਇਹ ਅਕਸਰ ਹੀ ਤੁਸੀਂ ਸੁਰਖੀਆਂ 'ਚ ਰਹਿੰਦਾ ਵੇਖਿਆ ਹੋਵੇਗਾ ਟੋਲ ਪਲਾਜ਼ਾ ਕਿ ਲਗਾਤਾਰ ਕਿਸਾਨਾਂ ਵੱਲੋਂ ਬੰਦ ਕੀਤਾ ਜਾਂਦਾ। ਔਰ ਅੱਜ ਫੇਰ ਬੰਦ ਦੀ ਕਾਲ ਸੀਗੀ, ਫਿਰ ਵੀ ਲੋਕਾਂ ਵੱਲੋਂ ਬੰਦ ਦੀ ਕਾਲ ਦੇ ਉੱਤੇ। ਹਾਂਜੀ, क्या कहना चाह रहे हो, क्या कहना?
मैं कहना चाहता हूं कि जो पंजाब वाले इतनी मेहनत कर रहे हैं तो पूरा हिंदुस्तान को मेहनत करनी चाहिए। किसान खाली पंजाब में नहीं है, पूरे हिंदुस्तान के किसान हैं। और आप सपोर्ट करो।
आप कहाँ से आए हो?
मैं राजस्थान उदयपुर से।
उदयपुर से आए हो, तो आपको ये समझ आ गई है, लेकिन बहुत सारे इधर के नजदीक लोगों को भी नहीं आ रही है।
ये लोगों की सोच है, पार्टी पॉलिटिक्स की वजह से ऐसा करते हैं, पार्टी की वजह से करते हैं और कुछ नहीं है। किसान सब है, हर इंसान की जमीन है, मजदूर है, ऐसे कैसे देश कैसे चलेगा इस तरह करेंगे तो? ये आज रोक रहे हैं, सपोर्ट करना चाहिए इनको।
अभी आप जो सुविधा देख रहे हो कि लंगर तक लगा हुआ है, इसको कैसे देखते हो कि हर आदमी को लंगर छकाया जा रहा है? कोई बताएगा कि मेरे को मजबूरी पड़ गई, मेरे को परेशान किया गया, परेशानी तो कोई नहीं है ना यार?
नहीं, कोई परेशानी नहीं है, कोई ऐसे कोई टाटा बिरला नहीं है जिनको चेक साइन करने हैं। लोग जान करके बस निकलना चाहते हैं। अगर किसी को परेशानी, बीमारी, उसे जाने दे रहे हैं। जो कोई फ्लाइट की टिकट है उनको जाने दे रहे हैं, कोई बीमार है उसको जाने दे रहे हैं, कौन रोक रहा है उनको?
ਆ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਆਪਾਂ ਲਦਪਾਲਮਾ ਟੋਲ ਪਲਾਜ਼ਾ ਪਠਾਨਕੋਟ ਦੇ ਉੱਤੇ ਖੜੇ ਆ ਔਰ ਬਹੁਤ ਸਾਰੇ ਕਿਸਾਨਾਂ ਨੇ ਜਿਹੜਾ ਬਹੁਤ ਸਾਰਾ ਸਹਿਯੋਗ ਕੀਤਾ ਉਹਨਾਂ ਯਾਤਰੀਆਂ ਦਾ, ਉਹਨਾਂ ਰਾਹਗੀਰਾਂ ਦਾ, ਜੋ ਰਾਹਗੀਰ ਇੱਥੇ ਆ ਕੇ ਖੜੇ ਨੇ ਔਰ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਔਰ ਉਹਨਾਂ ਦੀ ਹੈਲਪ ਕੀਤੀ ਜਾ ਰਹੀ ਹੈ ਔਰ ਉਹਨਾਂ ਨੂੰ ਬਿਲਕੁਲ ਸਮਾਂ ਰਹਿੰਦੇ ਹੋਏ ਪੂਰਾ ਜਿਹੜਾ ਰਸਤਾ ਵਿਖਾਇਆ ਜਾ ਰਿਹਾ ਕਿ ਕਿਸ ਰਸਤੇ ਤੋਂ ਤੁਸੀਂ ਕਿੱਥੇ ਪਹੁੰਚ ਸਕਦੇ ਹੋ। ਲੇਕਿਨ ਜੋ ਮਜਬੂਰੀ ਵਾਲੇ ਆ, ਉਸ ਨੂੰ ਬਿਲਕੁਲ ਰਾਹ ਦਿੱਤਾ ਜਾ ਰਿਹਾ ਔਰ ਬਹੁਤ ਸਾਰੀਆਂ ਗੱਡੀਆਂ ਤੁਸੀਂ ਰੁਕੀਆਂ ਵੇਖ ਸਕਦੇ ਹੋ। ਬਹੁਤ ਸਾਰੇ ਲੰਗਰ ਦੀ ਸੁਵਿਧਾ ਔਰ ਮਿੱਠੇ ਚੌਲ ਵੀ ਲੱਗਦਾ ਇੱਥੇ ਮਿਲ ਰਹੇ ਆ। ਆ ਤਸਵੀਰਾਂ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿ ਬਹੁਤ ਸਾਰੇ ਇੱਥੇ ਜਿਹੜੇ ਆ ਪਕਵਾਨ ਲੋਕਾਂ ਨੂੰ ਦਿੱਤੇ ਜਾ ਰਹੇ ਆ, ਬਹੁਤ ਸਾਰੀ ਸੁਵਿਧਾ ਦਿੱਤੀ ਜਾ ਰਹੀ ਆ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।